ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੇ ਨੇ, ਸੋ ਨਾਮ ਸਿਮਰਨ ਲਿਆ ਹੋਇਆ, ਗੁਰੂ ਧਾਰਨਾ ਕੀਤੀ ਹੋਈ ਆ, ਸੋ ਖਾਸ ਕਰਕੇ ਉਹ ਇਸ ਗੱਲ ਦਾ ਧਿਆਨ ਰੱਖਣਾ। ਸੋ ਜੇਕਰ ਗੁਰੂ ਧਾਰਨਾ ਨਹੀਂ ਵੀ ਹੈ, ਫਿਰ ਵੀ ਤੁਸੀਂ ਕਿਸੇ ਫੱਕਰ ਫਕੀਰ ਦੇ ਲੜ ਲੱਗੇ ਹੋ ਤੇ ਉਹਨਾਂ ਨੂੰ ਵੀ ਇਸ ਗੱਲ ਦਾ ਧਿਆਨ ਖਾਸ ਕਰਕੇ ਰੱਖਣਾ ਚਾਹੀਦਾ ਹੈ ਕਿ ਕਦੇ ਕੋਈ ਸਿਰ ਉੱਤੇ ਜੇਕਰ ਹੱਥ ਰੱਖ ਦਵੇ, ਸੋ ਕੋਸ਼ਿਸ਼ ਇਹ ਕਰਨੀ ਕਿ ਹੱਥ ਸਿਰ 'ਤੇ ਕਦੇ ਨਹੀਂ ਰਖਾਉਣਾ। ਸੋ ਇਹਦਾ ਕਾਰਨ ਕੀ ਹੈ, ਆਪਾਂ ਅੱਜ ਦੀ ਵੀਡੀਓ ਰਾਹੀਂ ਕੁਝ ਗੱਲਾਂ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਕਿਉਂਕਿ ਵੀਡੀਓ ਪੂਰੀ ਕੋਈ ਵੀ ਨਹੀਂ ਸੁਣਦਾ, ਵਿੱਚ ਹੀ ਛੱਡ ਦਿੰਦੇ ਆ, ਮੇਨ ਵਿਸ਼ੇ ਵੱਲ ਨੂੰ ਹਰ ਕੋਈ ਤੁਰਦਾ ਹੈ। ਜੇਕਰ ਪੂਰੀ ਵੀਡੀਓ ਸੁਣੋਗੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਇੱਥੇ ਜੇਕਰ ਅਸੀਂ ਕਹਿੰਦੇ ਆ ਤੇ ਗੱਲ ਵੀ ਜ਼ਰੂਰ ਸੁਣਿਆ ਕਰੋ, ਜ਼ਰੂਰ ਮੰਨਿਆ ਕਰੋ। ਸੋ ਗੱਲ ਮੰਨਣੀ ਵੀ ਚਾਹੀਦੀ, ਕੋਈ ਜ਼ਿਆਦਾ ਸਮਾਂ ਨਹੀਂ ਹੈ, 8-9 ਮਿੰਟ ਦਾ ਸਮਾਂ ਸਾਰਾ ਹੀ ਹੁੰਦਾ ਆ, ਵੱਧ ਤੋਂ ਵੱਧ 10 ਤੋਂ ਇੱਕ ਅੱਧਾ ਮਿੰਟ ਉੱਤੇ ਵੀ ਹੋ ਜਾਂਦਾ ਕਈ ਵਾਰ, ਕਿਉਂਕਿ ਕਮੈਂਟ ਵੀ ਚੰਗੀ ਤਰ੍ਹਾਂ ਨਾਲ ਸਮਝਾਉਣ ਦੀ ਕੋਸ਼ਿਸ਼ ਕਰੀਦੀ ਹੈ ਇਸ ਲਈ। ਸੋ ਜਦੋਂ ਅਸੀਂ ਜ਼ਿੰਦਗੀ ਵਿੱਚ ਇੰਨੀ ਕੁ ਗੱਲ ਨਹੀਂ ਮੰਨ ਸਕਦੇ ਤਾਂ ਫਿਰ ਅਸੀਂ ਵੱਡੇ ਕਦਮ ਕਦੋਂ ਚੱਕਾਂਗੇ? ਸੋ ਜੇਕਰ ਕੋਈ ਤੁਹਾਡੇ ਮੂਹਰੇ ਗੱਲ ਰੱਖਦਾ ਹੈ, ਤੁਸੀਂ ਉਹਦੇ ਮੇਨ ਵਿਸ਼ੇ ਵੱਲ ਨੂੰ ਚੱਲਦੇ ਹੋ, ਮੇਨ ਮੇਨ ਗੱਲ ਸੁਣ ਲੈਂਦੇ ਹੋ ਕਿ ਮੇਨ ਵਿਸ਼ਾ ਉੱਤੇ ਕੀ ਲਿਖਿਆ ਹੋਇਆ ਅਤੇ ਉਹ ਸੁਣਨਾ ਆ। ਸੋ ਜੇਕਰ ਤੁਸੀਂ ਇਹ 10 ਮਿੰਟ ਦਾ ਸਮਾਂ ਕੱਢ ਲੈਂਦੇ ਹੋ, ਸੁਣ ਲੈਂਦੇ ਹੋ, ਇਹਦੇ ਨਾਲ ਜ਼ਿੰਦਗੀ ਵਿੱਚ ਬਦਲਾਵ ਵੀ ਤੁਹਾਡੀ 'ਚ ਹੀ ਆਉਣਾ ਆ ਅਤੇ ਚੰਗਾ ਸਮਾਂ ਵੀ ਤੁਹਾਡੇ 'ਤੇ ਹੀ ਆਵੇਗਾ, ਜਿੰਨਾ ਤੁਸੀਂ ਸਮਾਂ ਕੱਢ ਲਓਗੇ। ਸੋ ਕਦੇ ਵੀ ਕੋਈ ਵੀ ਕੰਮ ਆਪਣੇ ਸਵਾਰਥ ਲਈ, ਆਪਣੇ ਮਤਲਬ ਲਈ ਨਹੀਂ ਕਰਨਾ ਚਾਹੀਦਾ। ਸੋ ਮਨ ਨੂੰ ਵੀ ਟਿਕਾਉਣਾ ਚਾਹੀਦਾ ਆ। ਜਿੱਥੋਂ ਕੁਝ ਸਿੱਖਣ ਨੂੰ ਮਿਲ ਰਿਹਾ ਆ, ਜੇਕਰ ਆਪਾਂ ਉਹਦੀ ਗੱਲ ਨੂੰ ਗੌਰ ਦੇ ਨਾਲ ਸੁਣ ਲਈਏ, ਕਿਉਂਕਿ ਜੇਕਰ ਇੱਕ ਇਨਸਾਨ ਮਿਹਨਤ ਕਰ ਰਿਹਾ, ਤੁਹਾਡੇ ਤੱਕ ਕੋਈ ਗੱਲ ਪਹੁੰਚਾ ਰਿਹਾ ਆ, ਤੇ ਤੁਸੀਂ ਵੀ ਕੋਸ਼ਿਸ਼ ਕਰੋ ਕਿ ਗੱਲ ਨੂੰ ਪੂਰੀ ਸੁਣਿਆ ਜਾਵੇ, ਗੱਲ ਦਾ ਮਤਲਬ ਕੀ ਬਣਦਾ ਹੈ, ਕੀ ਅਰਥ ਹੁੰਦੇ ਨੇ ਗੱਲਾਂ ਦੇ, ਸੋ ਫਿਰ ਹੀ ਸਮਝ ਲੱਗਦੀ ਆ। ਹੁਣ ਆਪਾਂ ਸਤਸੰਗ ਸੁਣਨ ਜਾਂਦੇ ਹਾਂ 2-2 ਘੰਟੇ ਦਾ, 3-3 ਘੰਟੇ ਦਾ, ਜੇਕਰ ਉਹਨੂੰ ਮਨ ਲਗਾ ਕੇ ਸੁਣਾਂਗੇ ਤਾਂ ਉਹ ਕੰਮ ਆਵੇਗਾ। ਜੇਕਰ ਵੈਸੇ ਹੀ ਉੱਠ ਕੇ ਆ ਜਾਵਾਂਗੇ, ਸੁਣਾਂਗੇ ਨਹੀਂ, ਕੋਈ ਗੱਲ ਪੱਲੇ ਨਹੀਂ ਬੰਨਾਂਗੇ, ਤਾਂ ਫਿਰ ਉਹਦਾ ਲਾਭ ਨਹੀਂ ਮਿਲਦਾ। ਫਿਰ ਇਨਸਾਨ ਕਹਿੰਦਾ ਹੈ ਕਿ ਮੈਂ ਸੇਵਾ ਕਰਦਾ ਹਾਂ, ਸਤਸੰਗ ਸੁਣਦਾ ਹਾਂ। ਜਦ ਅਸੀਂ ਉਹ ਗੱਲ ਨੂੰ ਸੁਣ ਕੇ ਉਹਦੇ 'ਤੇ ਗੌਰ ਹੀ ਨਹੀਂ ਕਰਨੀ, ਚੰਗੀ ਤਰ੍ਹਾਂ ਨਾਲ ਸੁਣਨੀ ਨਹੀਂ ਗੱਲ, ਤਾਂ ਫਿਰ ਕਿਵੇਂ ਪਤਾ ਲੱਗੇਗਾ ਕੀ ਸਾਡੀ ਜ਼ਿੰਦਗੀ ਲਈ ਸਹੀ ਹੈ ਅਤੇ ਕੀ ਗਲਤ ਹੈ। ਸੋ ਇਸ ਲਈ ਜੇਕਰ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੋ, ਮੇਨ ਵਿਸ਼ੇ ਵੱਲ ਵੀ ਚੱਲਦੇ ਹੋ, ਉਹ ਵੀ ਤਾਂ ਸਾਡੀ ਗੱਲ ਮੰਨਦੇ ਹੋ, ਸੋ ਇਹ ਵੀ ਇੱਕ ਮੰਨ ਕੇ ਦੇਖੋ। ਸੋ ਜਿੰਨਾ ਸਮਾਂ ਤੁਸੀਂ ਕੱਢ ਲਓਗੇ ਆਪਣੇ ਮਾਲਕ ਦੇ ਨਾਮ 'ਤੇ, ਉਨਾ ਹੀ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਆਵੇਗਾ ਜੀ। ਸੋ ਆਪਾਂ ਅੱਜ ਦੀ ਵੀਡੀਓ ਵਿੱਚ ਬਹੁਤ ਹੀ ਖਾਸ ਗੱਲਾਂ ਸਾਂਝੀਆਂ ਕਰਨੀਆਂ ਹੈ। ਸੋ ਕੁਝ ਕਮੈਂਟਾਂ ਵੀ ਦੱਸਾਂਗੇ।
ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਇਹਨਾਂ ਦਾ ਨਾਮ ਪ੍ਰਦੀਪ ਹੈ। ਸੋ ਇਹ ਕਹਿੰਦੇ ਨੇ ਕਿ ਦੀਦੀ ਜੀ, ਮੈਂ ਸਾਰਿਆਂ ਦਾ ਹੀ ਨਾਮ ਲੈ ਲੈਂਦੀ ਹਾਂ, ਕੀ ਸਹੀ ਹੈ ਕਿ ਜਿਵੇਂ ਤੁਸੀਂ ਦੱਸਦੇ ਹੋ ਕਿ ਇੱਕ ਨੂੰ ਹੀ ਮੰਨਣਾ ਚਾਹੀਦਾ ਹੈ? ਸੋ ਦੇਖੋ ਜੀ, ਆਪਾਂ ਹਮੇਸ਼ਾ ਇਹ ਗੱਲ ਕੀਤੀ ਹੈ ਕਿ ਜਿਹਨੂੰ ਬਜ਼ੁਰਗ ਮੰਨ ਗਏ, ਜਿਹਦੀ ਘਰ ਵਿੱਚ ਪਹਿਲਾਂ ਤੋਂ ਸੇਵਾ ਹੁੰਦੀ ਆ, ਉਹਨੂੰ ਮੰਨਣਾ ਜ਼ਰੂਰੀ ਹੈ। ਸਜਦਾ ਸਲਾਮ ਆਪਾਂ ਹਰ ਇੱਕ ਨੂੰ ਕਰ ਸਕਦੇ ਹਾਂ, ਮਾਨਤਾ ਇੱਕ ਦੀ ਹੀ ਕਰਨੀ ਆ। ਜਦੋਂ ਆਪਾਂ ਇੱਕ ਦਾ ਨਿਗਮਾ ਪਾਉਂਦੇ ਹਾਂ, ਜਿਹਦੇ ਨਾਮ ਦਾ ਚਿਰਾਗ ਬੱਤੀ ਕਰਦੇ ਹਾਂ, ਸੋ ਉਹਦੇ ਅੱਗੇ ਅਰਦਾਸ ਬੇਨਤੀ ਇਹ ਕਰਨੀ ਆ ਕਿ ਤੁਹਾਡੇ ਨਾਲ ਜਿੰਨੇ ਵੀ ਦੇਵੀ ਦੇਵਤੇ, ਜਿਹੜਾ ਵੀ ਫਰਿਸ਼ਤਾ ਚੱਲਦਾ ਆ, ਸਾਰਿਆਂ ਨੂੰ ਸਲਾਮ ਆ, ਪਰ ਤੁਹਾਡੇ ਨਾਲ ਵੱਖਰਾ ਨਹੀਂ, ਪਹਿਲਾਂ ਤੁਸੀਂ ਆ। ਸੋ ਜਦੋਂ ਅਸੀਂ ਇੰਨੀ ਕੁ ਗੱਲ ਕਹਿ ਦਿੰਦੇ ਹਾਂ ਤੇ ਸੌਖੇ ਛੁੱਟ ਜਾਂਦੇ ਆ। ਸੋ ਬਾਕੀ ਸਜਦਾ ਸਲਾਮ ਹਰ ਇੱਕ ਨੂੰ ਕਰੋ, ਜਿੱਥੇ ਵੀ ਜਾਂਦੇ ਹੋ ਨਮਸਕਾਰ ਕਰ ਸਕਦੇ ਹੋ। ਸੋ ਪਰਮਾਤਮਾ ਇੱਕ ਹੀ ਆ, ਉਹ ਵੱਖ-ਵੱਖ ਰੂਪਾਂ ਦੇ ਵਿੱਚ ਬੈਠਾ ਹੋਇਆ ਆ। ਜਿਵੇਂ ਜਿਵੇਂ ਇਨਸਾਨ ਨੇ ਮੰਨਣਾ ਸ਼ੁਰੂ ਕੀਤਾ, ਉਹ ਉਸੇ ਰੂਪ ਦੇ ਵਿੱਚ ਆ ਕੇ ਬੈਠ ਗਏ। ਸੋ ਪਾਵਰ ਇੱਕ ਹੀ ਆ, ਚਾਹੇ ਆਪਾਂ ਇੱਧਰ ਦੀ ਲਾ ਕੇ ਸੋਚ ਲਓ, ਚਾਹੇ ਉੱਧਰ ਦੀ ਲਾ ਕੇ ਸੋਚ ਲਓ, ਕੰਮ ਇੱਕ ਹੀ ਪਾਵਰ ਕਰ ਰਹੀ ਆ। ਪਰਮਾਤਮਾ ਏਕ ਰੂਪ ਅਨੇਕ। ਸੋ ਬਹੁਤ ਸਾਰੇ ਰੂਪ ਨੇ ਉਹਨਾਂ ਦੇ। ਸੋ ਇੱਥੇ ਇੱਕ ਕਮੈਂਟ ਹਰ ਰੋਜ਼ ਜੋ ਆਉਂਦਾ ਹੈ, ਕਾਫੀ ਆਈਡੀਆਂ ਨੇ ਜਿਹੜੇ ਹਰ ਰੋਜ਼ ਕਮੈਂਟ ਕਰਦੇ ਆ। ਸੋ ਇਹ ਹੈ ਸੰਦੀਪ, ਇਹਨਾਂ ਦਾ ਨਾਮ, ਬਰਨਾਲੇ ਦੇ ਰਹਿਣ ਵਾਲੇ ਆ। ਸੋ ਇਹ ਹਮੇਸ਼ਾ ਹੀ ਵੀਡੀਓ ਵਿੱਚ ਲਿਖਦੇ ਆ ਕਮੈਂਟ ਵਿੱਚ ਕਿ ਦੀਦੀ ਜੀ, ਅਸੀਂ ਸਿਸਟਰ ਜੀ ਤੁਹਾਡੀਆਂ ਪੂਰੀਆਂ ਵੀਡੀਓ ਸੁਣਦੇ ਆ, ਸੋ ਪ੍ਰਮਾਤਮਾ ਖੁਸ਼ ਰੱਖੇ, ਰੱਬ ਤੁਹਾਨੂੰ ਖੁਸ਼ ਰੱਖੇ। ਸੋ ਇਹੋ ਜਿਹਾ ਇਹਨਾਂ ਦਾ ਕਮੈਂਟ ਹੁੰਦਾ ਹੈ ਸ਼ਾਇਦ। ਸੋ ਕਈ ਵਾਰ ਦੇਖਿਆ ਹੈ, ਨਜ਼ਰ 'ਚ ਆਇਆ। ਸੋ ਬਹੁਤ ਬਹੁਤ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਇੰਨਾ ਜ਼ਿਆਦਾ ਸਾਨੂੰ ਪਿਆਰ ਦਿੰਦੇ ਹੋ। ਸੋ ਪ੍ਰਮਾਤਮਾ ਤੁਹਾਨੂੰ ਵੀ ਇਸੇ ਤਰ੍ਹਾਂ ਖੁਸ਼ ਰੱਖੇ ਜੀ। ਸੋ ਇੰਨਾ ਜ਼ਿਆਦਾ ਤਹਿ ਦਿਲੋਂ ਧੰਨਵਾਦ ਤੁਹਾਡਾ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਸਾਡਾ ਸਾਥ ਦੇ ਰਹੇ ਹੋ, ਤੁਹਾਡੀ ਬਦੌਲਤ ਅਸੀਂ ਇੱਥੇ ਤੱਕ ਪਹੁੰਚੇ ਹਾਂ ਤੇ ਇੱਕ ਫਿਰ ਹਿੰਮਤ ਵੱਧਦੀ ਹੈ ਕਿ ਅੱਜ ਵੀਡੀਓ ਨਵੀਂ ਬਣਾਈਏ। ਸੋ ਜਿੰਨਾ ਤੁਹਾਡਾ ਪਿਆਰ ਮਿਲੇਗਾ ਉਨਾ ਕਹਿੰਦੇ ਕਿ ਗਿਆਨ ਵੰਡਣ ਦੇ ਨਾਲ ਵਾਧਾ ਹੈ। ਸੋ ਜਿੰਨੀ ਕੁ ਗੱਲ ਕਰਨ ਦੀ ਕੋਸ਼ਿਸ਼ ਕਰੀਦੀ ਹੈ, ਸੋਚੀਦਾ ਕਿ ਕੱਲ੍ਹ ਕੀ ਪਾਵਾਂਗੇ, ਪਰ ਮਾਲਕ ਦੀ ਕਿਰਪਾ ਦੇ ਨਾਲ ਕੋਈ ਨਾ ਕੋਈ ਵਿਸ਼ਾ ਮਿਲ ਹੀ ਜਾਂਦਾ, ਕੁਛ ਤੁਹਾਡੀਆਂ ਦੁਆਵਾਂ ਹੈ ਜੀ। ਸੋ ਹਮੇਸ਼ਾ ਹੀ ਚਰਨਾਂ ਨਾਲ ਲੱਗ ਕੇ ਰਹੋ। ਪੂਰੀ ਵੀਡੀਓ ਸੁਣੋਗੇ ਤਾਂ ਬਹੁਤ ਕੁਝ ਸਿੱਖਣ ਨੂੰ ਪਾਉਂਗੇ। ਇਹ ਇੱਕ ਇੱਕ ਸੈਕਿੰਡ ਜੋ ਤੁਸੀਂ ਕੱਢ ਰਹੇ ਹੋ, ਸਮਾਂ ਕੱਢਦੇ ਹੋ ਹਰ ਰੋਜ਼, ਇਹ ਕਿਤੇ ਨਾ ਕਿਤੇ ਤੁਹਾਡੇ ਕੰਮ ਹੀ ਆਵੇਗਾ। ਮੁਸ਼ਕਲ ਸਮੇਂ ਇਹ ਸਮਾਂ ਨਿਕਲਿਆ ਹੋਇਆ ਤੁਹਾਨੂੰ ਬਚਾਵੇਗਾ ਮੁਸ਼ਕਲ ਤੋਂ। ਸੋ ਪਰਮਾਤਮਾ ਦੀ ਕਿਰਪਾ ਪਾਉਣ ਲਈ ਸਾਨੂੰ ਇਹੀ ਇੱਕ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਗੱਲ ਜੇਕਰ ਸੁਣੀਏ, ਧਿਆਨ ਨਾਲ ਸੁਣੀਏ, ਤਾਂਹੀਓ ਕੁਝ ਲੈ ਸਕਦੇ ਹਾਂ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ। ਸੋ ਇੱਥੇ ਇਹ ਗੱਲ ਕਰਨੀ ਹੈ ਆਪਾਂ ਕਿ ਜਿਹੜੀ ਵੀ ਰੂਹ ਪਰਮਾਤਮਾ ਦੇ ਨਾਲ ਜੁੜੀ ਹੋਈ ਆ, ਪੀਰਾਂ ਫਕੀਰਾਂ ਦੇ ਨਾਲ ਜੁੜੀ ਹੋਈ ਆ, ਸੋ ਉਹ ਇਸ ਗੱਲ ਦਾ ਇੱਕ ਜ਼ਰੂਰ ਧਿਆਨ ਰੱਖੋ ਕਿ ਕਦੇ ਵੀ ਕਿਸੇ ਨੂੰ ਆਪਣੇ ਸਿਰ ਉੱਪਰ ਹੱਥ ਨਾ ਰੱਖਣ ਦਿਓ, ਚਾਹੇ ਕੋਈ ਰਿਸ਼ਤੇਦਾਰ ਹੈ ਤੇ ਚਾਹੇ ਕੋਈ ਰਸਤੇ 'ਚ ਆਉਂਦੇ ਜਾਂਦੇ ਕੋਈ ਜਿਵੇਂ ਮੰਗ ਰਹੇ ਆ, ਪਰਮਾਤਮਾ ਦੇ ਨਾਮ 'ਤੇ ਖੈਰ ਆਪਾਂ ਉਹਨਾਂ ਨੂੰ ਪਾਉਂਦੇ ਹਾਂ, ਜਿੰਨਾ ਕੁ ਕਰਮ ਆਪਣਾ ਬਣਦਾ ਆਪਾਂ ਕਰ ਦਿੰਦੇ ਹਾਂ। ਸੋ ਪਰ ਜੇਕਰ ਕਹੀਏ ਕਿ ਆਪਾਂ ਉਹਨਾਂ ਦਾ ਹੱਥ ਆਪਣੇ ਸਿਰ 'ਤੇ ਰਖਾਈਏ, ਆਪਣੇ ਲਈ ਸਹੀ ਨਹੀਂ ਹੋਵੇਗਾ, ਕਿਉਂਕਿ ਜਦੋਂ ਅਸੀਂ ਕਿਸੇ ਦਾ ਹੱਥ ਆਪਣੇ ਸਿਰ 'ਤੇ ਰਖਾਵਾਂਗੇ, ਖਾਸ ਕਰਕੇ ਗੁਰੂ ਵਾਲੀ ਰੂਹ, ਸੇਵਾ ਕਰਨ ਵਾਲੀ ਰੂਹ, ਸੋ ਕਦੇ ਵੀ ਕਿਸੇ ਤੋਂ ਆਪਣੇ ਸਿਰ 'ਤੇ ਹੱਥ ਨਹੀਂ ਰਖਾਉਣਾ ਹੈ।
ਤਾਂ ਉਹ
ਸੋ ਸੀਸ ਲਓ, ਇੱਕ ਹੁੰਦਾ ਹੈ ਕਿ ਆਪਾਂ ਕਿਸੇ ਨੂੰ ਮੱਥਾ ਟੇਕ ਰਹੇ ਹਾਂ ਝੁੱਕ ਕੇ ਅਤੇ ਉਹ ਸਿਰਫ ਆਪਣੇ ਕੰਧੇ 'ਤੇ ਹੱਥ ਰੱਖ ਦਿੰਦੇ ਆ, ਉਹ ਸਹੀ ਹੈ। ਸੋ ਪਰ ਸਿਰ 'ਤੇ ਹੱਥ ਕਦੇ ਨਾ ਰੱਖਣ ਦਿਓ, ਇਹ ਗਲਤ ਗੱਲ ਹੈ। ਸੋ ਸਿਰ 'ਤੇ ਹੱਥ ਇੱਕ ਦਾ ਹੀ ਹੋਣਾ ਚਾਹੀਦਾ ਆ, ਉਹ ਸਾਡੇ ਗੁਰੂ ਦਾ, ਜਿਹਦੇ ਤੋਂ ਨਾਮ ਸਿਮਰਨ ਲਿਆ ਆ। ਕਿਉਂਕਿ ਜਦੋਂ ਅਸੀਂ ਨਾਮ ਦੀ ਕਮਾਈ ਕਰਦੇ ਜਾਂ ਸੇਵਾ ਕਰਦੇ ਕਿਸੇ ਵੀ ਗੁਰੂ ਪੀਰ ਪੈਗੰਬਰ ਦੀ, ਉਹਨਾਂ ਦਾ ਵਾਸ ਸਿਰਫ ਦਸਵੇਂ ਦਵਾਰ ਵਿੱਚ ਹੁੰਦਾ ਹੈ, ਜੋ ਕਿ ਸਾਡਾ ਸੀਸ ਹੈ। ਸੋ ਇਹਦੇ 'ਤੇ ਹੱਥ ਅਸੀਂ ਰਖਾਵਾਂਗੇ ਤੇ ਗੁਰੂ ਕਿੜ ਜਾਂਦਾ ਹੈ। ਕਈਆਂ ਦਾ ਦੇਵਤਾ ਹੀ ਇੰਨਾ ਕੜਾ ਹੁੰਦਾ ਆ ਕਿ ਇਹਨਾਂ ਗੱਲਾਂ ਨੂੰ ਚੰਗਾ ਨਹੀਂ ਸਮਝਦਾ ਅਤੇ ਸਰੀਰ 'ਤੇ ਭਾਰ ਪੈਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਇੱਕ ਦਾ ਹੱਥ ਜਦ ਆਪਣੇ ਸਿਰ 'ਤੇ ਹੋ ਗਿਆ, ਫਿਰ ਆਪਾਂ ਹੋਰ ਹੱਥ ਰਖਾ ਕੇ ਕੀ ਲੈਣਾ। ਸੋ ਬਾਕੀ ਇੱਥੇ ਇੱਕ ਗੱਲ ਇਹ ਵੀ ਕਵਾਂਗੇ, ਕਈਆਂ ਦਾ ਥੋੜ੍ਹਾ ਜਿਹਾ ਹਿਸਾਬ ਹਟ ਕੇ ਹੁੰਦਾ ਆ, ਕਿਉਂਕਿ ਉਮਰ ਦੇ ਹਿਸਾਬ ਨਾਲ ਬਹੁਤ ਕੁਝ ਜ਼ਿੰਦਗੀ 'ਚ ਸਿੱਖਿਆ ਹੁੰਦਾ ਹੈ। ਕਈਆਂ ਦੀ ਆਦਤ ਹੁੰਦੀ ਆ ਕਿ ਕੁਝ ਮੂੰਹ ਦੇ ਵਿੱਚ ਇਹੋ ਜਿਹੇ ਬਚਨ ਕਰ ਦੇਣੇ ਅਤੇ ਸਿਰ 'ਤੇ ਹੱਥ ਰੱਖ ਦੇਣਾ, ਜਿਹਦੇ ਨਾਲ ਫਿਰ ਸਿਹਤ 'ਤੇ ਬੁਰਾ ਅਸਰ ਪੈਂਦਾ ਆ। ਸੋ ਇਹ ਬਹੁਤ ਡੂੰਘੀਆਂ ਗੱਲਾਂ ਆ, ਇਹਨਾਂ 'ਤੇ ਸੋਚ ਵਿਚਾਰ ਜ਼ਰੂਰ ਕਰਨੀ ਚਾਹੀਦੀ ਆ। ਸੋ ਇੱਕ ਦਾ ਹੱਥ ਸਿਰ 'ਤੇ ਹੋ ਗਿਆ, ਉਸ ਤੋਂ ਇਲਾਵਾ ਸਾਨੂੰ ਜ਼ਰੂਰਤ ਨਹੀਂ ਪੈਂਦੀ ਕਿ ਕੋਈ ਹੋਰ ਸਾਡੇ ਸਿਰ 'ਤੇ ਹੱਥ ਰੱਖੇ, ਕਿਉਂਕਿ ਪਰਮਾਤਮਾ ਤੋਂ ਵੱਡਾ ਕੋਈ ਨਹੀਂ ਹੈ। ਸੋ ਸੀਸਾਂ ਜਦੋਂ ਅਸੀਂ ਕਿਸੇ ਲਈ ਚੰਗਾ ਕਰਮ ਕਰਦੇ ਹਾਂ, ਕਿਸੇ ਦੇ ਕੰਮ ਆਉਂਦੇ ਹਾਂ, ਅਤੇ ਕੋਈ ਜਦੋਂ ਦੁਆ, ਇਹ ਨਹੀਂ ਹੈ ਕਿ ਕੋਈ ਸਿਰ 'ਤੇ ਹੱਥ ਰੱਖ ਕੇ ਸੀਸ ਦੇ ਰਿਹਾ ਅਤੇ ਉਹ ਸੀਸ ਲੱਗਣੀ ਆ। ਸੀਸ ਉਹ ਲੱਗਦੀ ਹੈ ਜਿਹੜੀ ਦਿਲੋਂ ਕੀਤੀ ਜਾਵੇ, ਦਿਲੋਂ ਦਿੱਤੀ ਜਾਵੇ ਸੀਸ। ਸੋ ਅਸੀਂ ਜਦੋਂ ਕਿਸੇ ਦੀ ਦਿਲੋਂ ਹੈਲਪ ਕਰਦੇ ਹਾਂ, ਮੁਸ਼ਕਲ ਸਮੇਂ ਸਾਥ ਦਿੰਦੇ ਹਾਂ, ਅਤੇ ਉਹ ਇਨਸਾਨ ਤੁਹਾਨੂੰ ਬੋਲ ਕੇ ਸੀਸ ਨਹੀਂ ਦੇਵੇਗਾ, ਉਹ ਮਨ ਵਿੱਚ ਹੀ ਤੁਹਾਡੇ ਲਈ ਦੁਆਵਾਂ ਕਰੇਗਾ ਅਤੇ ਉਹ ਸੀਸਾਂ ਲੱਗਦੀਆਂ ਹੈ। ਵੈਸੇ ਤਾਂ ਇੱਥੇ ਗੱਲ ਨਿਬੇੜੀ ਹੈ, ਜੇਕਰ ਅਸੀਂ ਗੁਰੂ ਤੋਂ ਵੀ ਨਾਮ ਸ਼ਬਦ ਲਿਆ, ਹੁਣ ਪੀਰਾਂ ਦੀ ਸੇਵਾ ਕਰਦੇ ਹਾਂ ਅਤੇ ਜੈ ਪੀਰਾਂ ਦੀ ਕਹਿ ਕੇ ਬੁਲਾ ਸਕਦੇ ਹਾਂ ਹੱਥ ਜੋੜ ਕੇ, ਸੋ ਇਹ ਵੀ ਬਹੁਤ ਵਧੀਆ ਕਰਮ ਹੈ, ਇੰਨੀ ਨੌਬਤ ਹੀ ਨਹੀਂ ਆਉਂਦੀ। ਜੇਕਰ ਗੁਰੂ ਤੋਂ ਨਾਮ ਸ਼ਬਦ ਲਿਆ ਤਾਂ ਹਰ ਇੱਕ ਗੁਰੂ ਨੇ ਆਪੋ ਆਪਣਾ ਨਾਅਰਾ ਸਾਨੂੰ ਦੱਸਿਆ ਹੋਇਆ ਆ ਕਿ ਤੁਸੀਂ ਆਹ ਸ਼ਬਦ ਕਹਿ ਕੇ ਇੱਕ ਦੂਸਰੇ ਨੂੰ ਬੁਲਾਉਣਾ ਆ। ਹੁਣ ਯਿਸੂ ਮਸੀਹ ਵਾਲੇ ਆ, ਉਹ ਜੈ ਮਸੀਹ ਦੀ ਕਹਿ ਕੇ ਬੁਲਾਉਂਦੇ ਆ। ਹੁਣ ਜੇਕਰ ਗੁਰੂ ਦੇ ਨਾਲ ਜੁੜੇ ਕੋਈ ਜੈ ਗੁਰਦੇਵ ਧੰਨ ਗੁਰਦੇਵ ਕਹਿੰਦਾ ਹੈ, ਕੋਈ ਜੈ ਸੰਤਾਂ ਦੀ ਕਹਿ ਕੇ ਬੁਲਾਉਂਦਾ ਆ। ਸੋ ਸਾਰੇ ਆਪੋ ਆਪਣੇ ਫੱਕਰ ਦਾ ਨਾਮ ਲੈ ਕੇ ਨਾਅਰੇ ਦੇ ਨਾਲ ਬੁਲਾ ਲੈਂਦੇ ਆ। ਸੋ ਜੇਕਰ ਸਾਡੇ ਗੁਰੂ ਪੀਰ ਨੇ ਸਾਨੂੰ ਇਹ ਸ਼ਬਦ ਦਿੱਤਾ ਹੋਇਆ ਕਿ ਤੁਸੀਂ ਇਸ ਤਰ੍ਹਾਂ ਨਾਲ ਬੁਲਾਉਣਾ ਆ ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਤਾਂ ਤੁਸੀਂ ਉਹ ਸ਼ਬਦ ਕਹਿ ਕੇ ਬੁਲਾਓ, ਕਿਉਂਕਿ ਸਾਨੂੰ ਕੋਸ਼ਿਸ਼ ਇੱਥੇ ਇਹ ਕਰਨੀ ਚਾਹੀਦੀ ਕਿ ਜੋ ਸਾਡੇ ਗੁਰੂ ਪੀਰ ਨੇ ਸਾਨੂੰ ਕਹਿ ਦਿੱਤਾ ਉਸ ਬਚਨ 'ਤੇ ਖੜ੍ਹਨਾ ਚਾਹੀਦਾ, ਉਸ ਬਚਨ 'ਤੇ ਚੱਲਣਾ ਚਾਹੀਦਾ। ਉਹਨਾਂ ਨੇ ਵੀ ਕੁਝ ਸੋਚ ਕੇ ਇਹ ਸ਼ਬਦ ਦਿੱਤਾ ਹੋਇਆ ਆ ਕਿ ਤੁਸੀਂ ਆਹ ਸ਼ਬਦ ਕਹਿ ਕੇ ਇੱਕ ਦੂਸਰੇ ਨੂੰ ਬੁਲਾਉਣਾ ਹੈ।
ਸੋ ਬਾਕੀ ਜੇਕਰ ਗੱਲ ਸਮਝ ਵਿੱਚ ਆਈ ਆ ਤਾਂ ਪੱਲੇ ਜ਼ਰੂਰ ਬੰਨ੍ਹ ਲੈਣਾ, ਜੇਕਰ ਗੱਲ ਨਾ ਚੰਗੀ ਲੱਗੀ ਹੋਵੇ ਤਾਂ ਇੱਥੇ ਹੀ ਛੱਡ ਦੇਣੀ ਜੀ। ਜੇਕਰ ਵਾਕਈ ਤੁਹਾਨੂੰ ਇਹ ਗੱਲ ਸਮਝ ਵਿੱਚ ਆ ਗਈ ਹੈ, ਚੰਗੀ ਲੱਗੀ ਹੈ, ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਸਿਰ ਤੇ ਹੱਥ ਧਿਆਨ ਰੱਖਣਾ ਕਿ ਕਦੇ ਕਿਸੇ ਨੂੰ ਨਹੀਂ ਰੱਖਣ ਦੇਣਾ, ਕਿ ਸਾਡੇ ਗੁਰੂ ਦਾ ਵਾਸ ਹੈ ਦਸਵੇਂ ਦਵਾਰ ਵਿੱਚ, ਸਿਰਫ ਸਾਡੇ ਤੇ ਸਾਡੇ ਗੁਰੂ ਦਾ ਹੱਕ ਵਾ, ਪਹਿਲ ਉਹਨੂੰ ਦਿੱਤੀ ਹੋਈ ਆ ਤੇ ਉਹਦੇ ਅੱਗੇ ਹੀ ਇਹ ਸਿਰ ਝੁਕਣਾ ਹੈ। ਬਾਕੀ ਸਜਦਾ ਸਲਾਮ ਦੂਰੋਂ ਹੈ, ਹੈਲਪ ਕਰੋ, ਮੁਸ਼ਕਲ ਸਮੇਂ ਸਾਥ ਦਿਓ, ਇਹੀ ਅਸੀਸਾਂ ਹੈ।